ਓਕੇ ਜੀ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਹੁਣੇ-ਹੁਣੇ ਥੋੜੀ ਦੇਰ ਪਹਿਲਾਂ ਹੀ, ਕੁਝ ਘੰਟੇ ਪਹਿਲਾਂ ਹੀ ਗੋਲਡਮੈਨ ਸੈਕਸ ਨੇ ਆਪਣੀ ਇੱਕ ਰਿਪੋਰਟ ਪਬਲਿਸ਼ ਕੀਤੀ ਆ ਇੰਡੀਆ ਦੀਆਂ ਤਿੰਨ ਫਾਰਮਾ ਸੈਕਟਰ ਦੇ ਨਾਲ ਰਿਲੇਟਡ ਕੰਪਨੀਆਂ ਦੇ ਉੱਪਰ। ਹੁਣ ਸਭ ਤੋਂ ਪਹਿਲਾਂ ਇਹ ਦੇਖ ਲੈਂਦੇ ਹਾਂ ਕਿ ਗੋਲਡਮੈਨ ਸੈਕਸ ਕੌਣ ਆ, ਮਤਲਬ ਕਿਉਂ ਮੈਂ ਇੱਕਦਮ ਹੀ ਇਹ ਵੀਡੀਓ ਬਣਾ ਕੇ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਜਾ ਰਿਹਾ, ਐਸਾ ਕੀ ਹੈਗਾ। ਸਭ ਤੋਂ ਪਹਿਲੀ ਗੱਲ ਕਿ ਗੋਲਡਮੈਨ ਸੈਕਸ ਦੇ ਵਿੱਚ ਕਿ ਉਹਨਾਂ ਦੀ ਬਣਾਈ ਹੋਈ ਰਿਪੋਰਟ ਦੇ ਉੱਪਰ ਆਪਾਂ ਨੂੰ ਇੱਕ ਵੀਡੀਓ ਬਣਾਉਣਾ ਪੈ ਰਿਹਾ ਇਮੀਡੀਏਟਲੀ। ਗੋਲਡਮੈਨ ਸੈਕਸ ਦੁਨੀਆ ਦੀ ਇੱਕ ਬਹੁਤ ਹੀ ਜ਼ਿਆਦਾ ਵੱਡੀ, ਬਹੁਤ ਹੀ ਜ਼ਿਆਦਾ ਨਾਮੀ ਗਲੋਬਲ ਇਨਵੈਸਟਮੈਂਟ ਕੰਪਨੀ ਆ, ਜਿਹੜੀ ਪੂਰੀ ਦੁਨੀਆ ਦੇ ਵਿੱਚ ਹੀ ਕੰਪਨੀਆਂ ਦੇ ਉੱਪਰ, ਬਿਜ਼ਨੈਸਸ ਦੇ ਉੱਪਰ ਪੂਰੀ ਆਪਣੀ ਰਿਸਰਚ ਕਰਦੀਆਂ ਨੇ, ਫਿਊਚਰ ਦੇ ਵਿੱਚ ਕੀ ਹੋਊਗਾ, ਕਿਹੜੀ ਕੰਪਨੀ ਵਧੀਆ ਕਰ ਰਹੀ ਆ, ਕਿਹੜੀ ਕੰਪਨੀ ਇਸ ਟਾਈਮ ਬੁਰਾ ਕਰ ਰਹੀ ਆ, ਫਿਊਚਰ ਦੇ ਵਿੱਚ ਕਿਹੜੀ ਕੰਪਨੀ ਬੈਟਰ ਕਰ ਸਕਦੀ ਆ, ਕਿਹੜੀ ਕੰਪਨੀ ਹਿੱਟ ਹੋ ਸਕਦੀ ਆ। ਇਹ ਸਾਰਿਆਂ ਦੇ ਵਿੱਚ ਪੂਰੀ ਦੁਨੀਆ ਦਾ ਇੱਕ ਬਹੁਤ ਹੀ ਵੱਡਾ, ਬਹੁਤ ਹੀ ਨਾਮੀ ਨਾਮ ਹੈਗਾ ਗੋਲਡਮੈਨ ਸੈਕਸ, ਤੇ ਉਹਨਾਂ ਦੀਆਂ ਰਿਪੋਰਟਸ ਨੂੰ ਬਹੁਤ ਹੀ ਧਿਆਨ ਨਾਲ ਪੜ੍ਹਿਆ ਜਾਂਦਾ ਵਾ, ਬਹੁਤ ਸੀਰੀਅਸਲੀ ਲਿਆ ਜਾਂਦਾ ਵਾ। ਇੱਕ ਸੌ ਪੰਜਾਹ ਸਾਲ ਪੁਰਾਣੀ ਕੰਪਨੀ ਆ ਗੋਲਡਮੈਨ ਸੈਕਸ, ਬਹੁਤ ਹੀ ਰਿਪਿਊਟਡ ਨਾਮ ਆ ਪੂਰੀ ਦੁਨੀਆ ਦੇ ਵਿੱਚ, ਬਿਜ਼ਨਸ ਦੁਨੀਆ ਦੇ ਵਿੱਚ। ਤੇ ਇਹ ਇਹਨਾਂ ਦੀ ਜਿਹੜੀ ਰਿਪੋਰਟ ਹੈਗੀ ਆ, ਉਹ ਇੰਡੀਆ ਦੀਆਂ C D M O ਕੰਪਨੀਆਂ ਦੇ ਉੱਪਰ ਹੈਗੀ ਆ। C D M O ਕੰਪਨੀਆਂ ਹੁੰਦੀਆਂ ਨੇ ਕੰਪਨੀਆਂ ਕੰਟਰੈਕਟ ਡਿਵੈਲਪਮੈਂਟ, ਠੀਕ ਹੈ ਜੀ। ਇਹ ਵਾਲੀਆਂ ਕੰਪਨੀਆਂ ਦੇ ਉੱਪਰ ਉਹਨਾਂ ਨੇ ਆਪਣੀ ਇੱਕ ਰਿਪੋਰਟ ਪਬਲਿਸ਼ ਕੀਤੀ ਆ ਕਿ ਚਾਈਨਾ ਵਨ ਪਾਲਿਸੀ ਦਾ ਇਹਨਾਂ ਕੰਪਨੀਆਂ ਦੇ ਉੱਪਰ ਕੀ ਅਸਰ ਹੋਊਗਾ। ਹੁਣ ਚਾਈਨਾ ਪਲੱਸ ਵਨ, ਇਹ ਵੀ ਇੱਕ ਨਾਮ ਆ ਰਿਹਾ ਪਿੱਛੇ ਜੇ ਤੋਂ, ਪਿਛਲੇ ਦੋ ਤਿੰਨ ਸਾਲ ਤੋਂ ਇੱਕ ਟਰਮ ਯੂਜ਼ ਹੋ ਰਹੀ ਹੈ ਪੂਰੀ ਦੁਨੀਆ ਦੇ ਵਿੱਚ, ਬਿਜ਼ਨਸ ਨਾਲ ਰਿਲੇਟਡ ਦੁਨੀਆ ਦੇ ਵਿੱਚ, ਚਾਈਨਾ ਪਲੱਸ ਵਨ। ਹੁਣ ਪਹਿਲਾਂ ਆਪਾਂ ਇਹ ਸਮਝ ਲੈਂਦੇ ਹਾਂ ਕਿ ਚਾਈਨਾ ਪਲੱਸ ਵਨ ਕੀ ਆ। ਆਪਾਂ ਵੀ ਘਰੇ ਵੀ ਨਾਰਮਲ 'ਚ ਇਹ ਗੱਲਾਂ ਕਰਦੇ ਹਾਂ ਕਿ ਹਰੇਕ ਚੀਜ਼ ਚਾਈਨਾ 'ਚ ਬਣ ਰਹੀ ਹੈ, ਚਾਈਨਾ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾ ਰਿਹਾ, ਐਪਲ ਦਾ ਫੋਨ ਵੀ ਚਾਈਨਾ ਦੇ ਵਿੱਚ ਬਣ ਰਿਹਾ, ਬੱਚਿਆਂ ਦੇ ਖਿਡੌਣੇ ਵੀ ਚਾਈਨਾ ਦੇ ਵਿੱਚ ਬਣ ਰਹੇ ਆ, ਚਾਈਨਾ ਡੋਰ ਆਪਾਂ ਬਹੁਤ ਵਾਰ ਕਹਿੰਦੇ ਆ, ਮਤਲਬ ਕਿਹੜੀ ਚੀਜ਼ ਆ ਜਿਹੜੀ ਚਾਈਨਾ ਨਹੀਂ ਬਣਾ ਰਿਹਾ। ਬਟ ਹੁਣੇ ਪਿੱਛੇ ਜੇ ਤੋਂ, ਪਿਛਲੇ ਦੋ ਤਿੰਨ ਸਾਲ ਤੋਂ ਇੱਕ ਜਿਹੜਾ, ਦੋ ਤਿੰਨ ਸਾਲ ਤੋਂ ਨਹੀਂ, ਪਿਛਲੇ ਕੁਝ ਟਾਈਮ ਤੋਂ ਜਿਹੜਾ ਇੱਕ ਨੈਗੇਟਿਵ ਸੈਂਟੀਮੈਂਟ ਬਣ ਰਿਹਾ ਵਾ ਚਾਈਨਾ ਦੇ ਅਗੇਂਸਟ ਦੁਨੀਆ ਦੇ ਵਿੱਚ, ਤਾਂ ਉਹਦੇ ਨਾਲ ਕੀ ਆ, ਦੁਨੀਆ ਥੋੜੀ ਇਹ ਸੋਚ ਰਹੀ ਹੈ ਕਿ ਸਾਡੇ ਕੋਲ ਇੱਕ ਬੈਕਅਪ ਪਲਾਨ ਹੋਣਾ ਚਾਹੀਦਾ। ਅਸੀਂ ਜੇ ਸਾਡੇ ਚਾਈਨਾ ਨਾਲ ਕਿਸੇ ਵੀ ਤਰ੍ਹਾਂ ਨਾਲ ਰਿਲੇਸ਼ਨ ਖਰਾਬ ਹੋ ਰਿਹਾ ਤਾਂ ਅਸੀਂ ਚਾਈਨਾ ਦੇ ਉੱਪਰ ਕਿਤੇ ਓਵਰ ਡਿਪੈਂਡੈਂਟ ਤਾਂ ਨਹੀਂ ਹੋ ਰਹੇ, ਤਾਂ ਫਿਰ ਸਾਡਾ ਕੀ ਬਣੂਗਾ, ਅਸੀਂ ਮੈਨੂਫੈਕਚਰਿੰਗ ਕਿੱਥੋਂ ਕਰਵਾਵਾਂਗੇ। ਤਾਂ ਉਹਨਾਂ ਦੀ ਅਗਲੀ ਜਿਹੜੀ ਮਤਲਬ ਆਪਸ਼ਨ ਹੈਗੀ, ਅਲਟਰਨੇਟਿਵ ਹੈਗਾ ਚਾਈਨਾ ਤੋਂ ਬਾਅਦ ਉਹਨਾਂ ਕੋਲੇ, ਉਹ ਕਿਹੜਾ ਹੈਗਾ? ਇੰਡੀਆ। ਠੀਕ ਹੋ ਗਿਆ। ਤਾਂ ਹੁਣ ਇੰਡੀਆ ਨੂੰ ਉਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋ ਰਿਹਾ, ਮਤਲਬ ਚਾਈਨਾ ਨੂੰ ਉਹ ਬਿਜ਼ਨਸ ਤਾਂ ਦੇ ਰਹੇ ਆ, ਬਟ ਉਹਦਾ ਹੁਣ ਬਹੁਤ ਸਾਰਾ ਹਿੱਸਾ ਉਹ ਇੰਡੀਆ ਨੂੰ ਦੇ ਰਹੇ ਆ। ਤਾਂ ਇੰਡੀਆ ਦੀਆਂ ਉਹ ਵਾਲੀਆਂ ਕੰਪਨੀਆਂ ਜਿਹੜੀਆਂ ਕੰਟਰੈਕਟ ਦੇ ਉੱਪਰ ਕੋਈ ਵੀ ਚੀਜ਼ ਡਿਵੈਲਪ ਕਰਦੀਆਂ ਨੇ, ਮਤਲਬ ਠੇਕੇ ਦੇ ਉੱਪਰ ਕੋਈ ਵੀ ਚੀਜ਼ ਬਣਾਉਂਦੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਇਹਦੇ ਨਾਲ ਬੈਨੀਫਿਟ ਹੋਊਗਾ। ਉਹਨੂੰ ਕਹਿੰਦੇ ਆ ਚਾਈਨਾ ਪਲੱਸ ਵਨ ਪਾਲਿਸੀ। ਹੁਣ ਜਿਹੜੀ ਕੰਪਨੀ ਪਹਿਲੀ ਹੈਗੀ ਆ ਜਿਹਦੇ ਉੱਪਰ ਇਹਨਾਂ ਨੇ ਆਪਣੀ ਰਿਸਰਚ ਮਤਲਬ ਪਬਲਿਸ਼ ਕੀਤੀ ਆ, ਆਪਣੀ ਰਿਪੋਰਟ ਕੀਤੀ ਆ, ਉਹ ਕੰਪਨੀ ਦਾ ਨਾਮ ਹੈਗਾ ਸਿੰਜੀਨ ਇੰਟਰਨੈਸ਼ਨਲ। ਠੀਕ ਹੈ ਜੀ। ਸਿੰਜੀਨ ਇੰਟਰਨੈਸ਼ਨਲ ਇੰਡੀਆ ਦੇ ਵਿੱਚ ਇਸ ਸੈਗਮੈਂਟ ਦੀ ਉਹ ਵਾਲੀ ਫਾਰਮਾ ਕੰਪਨੀ ਜਿਹੜੀ ਕੰਟਰੈਕਟ ਦੇ ਉੱਪਰ ਵੱਡੀਆਂ ਬਾਕੀ ਦੀਆਂ ਕੰਪਨੀਆਂ ਦੇ ਲਈ ਦਵਾਈਆਂ ਬਣਾਉਂਦੀ ਆ, ਹੋਰ ਚੀਜ਼ਾਂ ਮੈਨੂਫੈਕਚਰ ਕਰਦੀ ਆ, ਮਤਲਬ ਮੈਡੀਕਲ ਦੇ ਨਾਲ, ਹੈਲਥ ਨਾਲ ਰਿਲੇਟਡ ਚੀਜ਼ਾਂ ਬਣਾਉਂਦੀ ਆ, ਉਹਦੇ ਵਿੱਚ ਲੀਡਰ ਕੰਪਨੀ ਆ। ਮਤਲਬ ਨੰਬਰ ਇੱਕ ਦੇ ਉੱਪਰ ਜਿਹੜੀ ਕੰਪਨੀ ਹੈਗੀ ਆ, ਉਹ ਸਿੰਜੀਨ ਇੰਟਰਨੈਸ਼ਨਲ ਆ। ਤੇ ਗੋਲਡਮੈਨ ਸੈਕਸ ਦੀ ਰਿਪੋਰਟ ਜਿਹੜੀ ਹੁਣ ਕੁਝ ਟਾਈਮ ਪਹਿਲਾਂ ਹੀ ਆਈ ਆ, ਕੁਝ ਘੰਟੇ ਪਹਿਲਾਂ ਹੀ ਆਈ ਆ, ਉਹਦੇ ਅਕੋਰਡਿੰਗ ਇਹ ਹੈਗਾ ਕਿ ਸਿੰਜੀਨ ਨੇ ਹੁਣੇ-ਹੁਣੇ ਆਪਣੀ ਕਪੈਸਿਟੀ ਬਹੁਤ ਜ਼ਿਆਦਾ ਵਧਾਈ ਆ ਤੇ ਆਪਣੀ ਪ੍ਰੋਡਕਟਸ ਨੂੰ ਬਹੁਤ ਜ਼ਿਆਦਾ ਵਧਾਇਆ ਤੇ ਆਪਣਾ ਮਾਰਕੀਟ ਸ਼ੇਅਰ ਵੀ ਪਹਿਲਾਂ ਤੋਂ ਬਹੁਤ ਜ਼ਿਆਦਾ ਵਧਾਇਆ, ਜਿਹਦਾ ਕਿ ਉਹਨਾਂ ਨੂੰ ਫਿਊਚਰ ਦੇ ਵਿੱਚ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਣ ਵਾਲਾ ਵਾ। ਤਾਂ ਇਹਨਾਂ ਦੀ ਪਹਿਲੀ ਜਿਹੜੀ ਕੰਪਨੀ ਸੀਗੀ, ਉਹ ਰਿਪੋਰਟ ਦੇ ਵਿੱਚ ਆਈ, ਉਹ ਹੈਗੀ ਆ ਸਿੰਜੀਨ ਇੰਟਰਨੈਸ਼ਨਲ। ਆਲਰੇਡੀ ਮਾਰਕੀਟ ਲੀਡਰ ਆ, ਬਟ ਗੋਲਡਮੈਨ ਸੈਕਸ ਵਾਲੇ ਕਹਿ ਰਿਹਾ ਕਿ ਫਿਊਚਰ ਦੇ ਵਿੱਚ ਚਾਈਨਾ ਵਨ ਪਲੱਸ ਵਨ ਪਾਲਿਸੀ ਕਰਕੇ ਸਿੰਜੀਨ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ। ਉਸ ਤੋਂ ਬਾਅਦ ਹੁਣ ਗੋਲਡਮੈਨ ਸੈਕਸ ਨੇ ਆਪਣੀ ਉਸ ਰਿਪੋਰਟ ਦੇ ਵਿੱਚ ਉਹ ਅੱਗੇ ਕੀ ਗੱਲਾਂ ਲਿਖੀਆਂ? ਉਹਨਾਂ ਨੇ ਇਹ ਲਿਖਿਆ ਕਿ ਜਿਹੜਾ ਆਪਰੇਟਿੰਗ ਪ੍ਰੋਫਿਟ ਹੈ ਇਹਨਾਂ ਕੰਪਨੀਆਂ ਦਾ, ਸਪੈਸ਼ਲੀ ਸਿੰਜੀਨ ਦਾ, ਉਹ ਬਾਈ ਪਰਸੈਂਟ ਤੱਕ ਇਨਕਰੀਜ਼ ਹੋ ਜਾਣਾ ਵਾ ਇਹਦੇ ਕਰਕੇ ਕਿ ਜਿਹੜਾ ਬਿਜ਼ਨਸ ਉਹਨਾਂ ਨੂੰ ਚਾਈਨਾ ਤੋਂ ਕੱਟ ਕਰਕੇ ਹੁਣ ਸਿੰਜੀਨ ਦੇ ਕੋਲ ਆਊਗਾ, ਤਾਂ ਸਿੱਧਾ ਸਿੱਧਾ ਬਾਈ ਪਰਸੈਂਟ ਦੇ ਨੇੜੇ ਤੇੜੇ ਆਪਰੇਟਿੰਗ ਪ੍ਰੋਫਿਟ ਉਹਨਾਂ ਦਾ ਵੱਧ ਜਾਣਾ। ਉਸ ਤੋਂ ਬਾਅਦ ਟੌਪ ਲਾਈਨ ਗਰੋਥ ਜਿਹੜੀ ਆ, ਉਹ ਨੀਅਰਲੀ ਤੇਰਾਂ ਪਰਸੈਂਟ ਤੱਕ ਉਹਨਾਂ ਦੀ ਵੱਧ ਜਾਣੀ ਆ। ਹੁਣ ਇੱਕ ਇਹ ਟਰਮ ਵੀ, top line growth. Top line growth ਇਹ ਹੁੰਦੀ ਆ, ਇੱਕ ਪਾਰਟਿਕੂਲਰ ਟਾਈਮ ਦੇ ਵਿੱਚ ਜਿੰਨਾ ਵੀ ਕਿਸੇ ਨੇ ਰੈਵਨਿਊ ਕਿਸੇ ਕੰਪਨੀ ਨੇ ਜਨਰੇਟ ਕੀਤਾ ਇੱਕ ਪਾਰਟਿਕੂਲਰ ਟਾਈਮ, ਜਿਵੇਂ ਕਿਸੇ ਤੋਂ ਉਹਨਾਂ ਨੂੰ ਕੰਟਰੈਕਟ ਮਿਲਿਆ, ਠੀਕ ਹੋ ਗਿਆ, ਤਾਂ ਉਸ ਉਹਨੇ ਡਿਊਰੇਸ਼ਨ ਦੇ ਵਿੱਚ ਉਹਨਾਂ ਨੂੰ ਇੱਕਦਮ ਸਡਨ ਇਨਕਰੀਜ਼ ਕਿੰਨੀ ਹੋਈ ਉਹਨਾਂ ਦੇ ਪ੍ਰੋਫਿਟ 'ਚ, ਉਹਨਾਂ ਦੇ ਰੈਵਨਿਊ 'ਚ, ਉਹਨੂੰ ਕਹਿੰਦੇ ਆ ਟੌਪ ਲਾਈਨ ਗਰੋਥ। ਤਾਂ ਟੌਪ ਲਾਈਨ ਗਰੋਥ ਵਧੂਗੀ ਤੇਰਾਂ ਪਰਸੈਂਟ, ਆਪਰੇਟਿੰਗ ਪ੍ਰੋਫਿਟ ਵਧੂਗਾ ਬਾਈ ਪਰਸੈਂਟ। ਦੂਸਰੀ ਕੰਪਨੀ ਜਿਹਦੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਗੱਲ ਕੀਤੀ, ਉਹ ਹੈਗੀ ਆ ਨਿਊਲੈਂਡ ਲੈਬ। ਹੁਣ ਨਿਊਲੈਂਡ ਲੈਬ ਬੜੀ ਇੰਟਰਸਟਿੰਗ ਕੰਪਨੀ ਆ। ਇਹ ਇਹ ਇੰਟਰਸਟਿੰਗ ਇਸ ਕਰਕੇ ਅੱਜ ਸਿੰਜੀਨ ਮਾਰਕੀਟ ਲੀਡਰ ਆ, ਬਟ ਜਿਹੜੀ ਨਿਊਲੈਂਡ ਲੈਬ ਆ, ਇਹ ਫਾਸਟੈਸਟ ਗਰੋਇੰਗ ਕੰਪਨੀ ਆ। ਮਤਲਬ ਇਹਦੀ ਜਿਹੜੀ ਗਰੋਥ ਆ, ਉਹ ਬਹੁਤ ਹੀ ਫਾਸਟ ਹੋ ਰਹੀ ਆ ਬਾਕੀ ਕਿਸੇ ਵੀ ਕੰਪਨੀ ਤੋਂ। ਮਤਲਬ ਕਿ ਜਿਹੜੀਆਂ ਆਪਣੇ ਤੋਂ ਅੱਗੇ ਕੰਪਨੀਆਂ ਨੇ, ਉਹਨਾਂ ਨੂੰ ਬਹੁਤ ਛੇਤੀ ਕੈਚ ਕਰ ਰਹੀ ਆ ਤੇ ਇਹਦਾ ਮਾਰਕੀਟ ਸ਼ੇਅਰ ਬਹੁਤ ਜ਼ਿਆਦਾ ਪਹਿਲਾਂ ਦੇ ਨਾਲੋਂ ਵੱਧ ਰਿਹਾ। ਤੇ ਗੋਲਡਮੈਨ ਸੈਕਸ ਵਾਲੇ ਇਹ ਕਹਿ ਰਿਹਾ ਕਿ ਅੱਗੇ ਵੀ ਫਿਊਚਰ ਦੇ ਵਿੱਚ ਇਹਨਾਂ ਦਾ ਮਾਰਕੀਟ ਸ਼ੇਅਰ ਜ਼ਿਆਦਾ ਵੱਧ ਜਾਣਾ। ਤੇ ਜਿਹੜੀ ਨਿਊਲੈਂਡ ਲੈਬ ਦਾ ਉਹਨਾਂ ਨੇ ਅੱਗੇ ਟਾਰਗੇਟ ਦਿੱਤਾ ਵਾ, ਉਹ ਅੱਗੇ ਨੀਅਰਲੀ ਡਬਲ ਦਾ ਟਾਰਗੇਟ ਦਿੱਤਾ ਗੋਲਡਮੈਨ ਸੈਕਸ ਨੇ। ਇੱਥੇ ਮੈਂ ਇੱਕ ਵਾਰ ਫੇਰ, ਕਿਉਂਕਿ ਮੈਂ ਟਾਰਗੇਟ ਦੀ ਗੱਲ ਕਰਤੀ, ਮੈਂ ਵਰਡ ਟਾਰਗੇਟ ਬੋਲਤਾ, ਤਾਂ ਮੈਂ ਇੱਥੇ ਇੱਕ ਵਾਰ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ। ਮੈਂ ਤੁਹਾਡੇ ਨਾਲ ਇੱਕ ਸਿਰਫ ਨਿਊਜ਼ ਸ਼ੇਅਰ ਕਰ ਰਿਹਾ, ਇਹ ਮੇਰੇ ਪਰਸਨਲ ਵਿਊ ਨਹੀਂ ਹੈਗੇ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਨਿਊਲੈਂਡ ਲੈਬ ਨੂੰ ਲਓ। ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਕਿ ਦੁਨੀਆ ਦੀ ਇੱਕ ਜਿਹੜਾ ਸਭ ਤੋਂ ਰਿਪਿਊਟੇਬਲ ਬ੍ਰਾਂਡ ਆ ਇਸ ਬਿਜ਼ਨਸ ਦਾ, ਗੋਲਡਮੈਨ ਸੈਕਸ, ਉਹ ਕੀ ਕਹਿ ਰਹੇ ਆ। ਮੈਂ ਤੁਹਾਨੂੰ ਉਹਨਾਂ ਦੇ ਵਿਊ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਤੁਹਾਡੇ ਨਾਲ ਸਾਂਝੇ ਕਰ ਰਿਹਾ। ਤਾਂ ਅਗਲੀ ਕੰਪਨੀ ਹੈਗੀ ਆ ਨਿਊਲੈਂਡ ਲੈਬ, ਜਿਹੜੀ ਕਿ ਸਭ ਤੋਂ ਫਾਸਟੈਸਟ ਗਰੋਇੰਗ ਆ ਤੇ ਜਿਹਨੂੰ ਚਾਈਨਾ ਪਲੱਸ ਵਨ ਪਾਲਿਸੀ ਦੇ ਨਾਲ ਬਹੁਤ ਹੀ ਜ਼ਿਆਦਾ ਬੈਨੀਫਿਟ ਮਿਲਣਾ ਵਾ। ਹੁਣ ਆਪਾਂ ਗੱਲ ਕਰੀਏ ਤੀਸਰੀ ਕੰਪਨੀ ਦੀ। ਤੀਸਰੀ ਕੰਪਨੀ ਹੈਗੀ ਆ ਲੌਰਸ ਲੈਬ, ਬਟ ਇੱਥੇ ਕਹਾਣੀ ਉਲਟਾ।
ਗੋਲਡਮੈਨ ਸੈਕਸ ਵਾਲੇ ਕਹਿ ਰਹੇ ਆ ਲੌਰਸ ਲੈਬ ਦੇ ਨਾਲ ਪਹਿਲੀਆਂ ਦੋ ਕੰਪਨੀ ਸਿੰਜੀਨ ਤੇ ਨਿਊਲੈਂਡ ਲੈਬ ਦੇ ਲਈ ਉਹਨਾਂ ਦੀ ਪੋਜ਼ਿਟਿਵ ਰਿਪੋਰਟ ਆ, ਬਟ ਲੌਰਸ ਲੈਬ ਨੂੰ ਲੈ ਕੇ ਉਹ ਥੋੜੇ ਨੈਗੇਟਿਵ ਨੇ, ਜਿਹਨੂੰ ਇੰਗਲਿਸ਼ ਦੇ ਵਿੱਚ ਉਹ ਬੀਰਿਸ਼ ਕਹਿ ਦਿੰਦੇ ਆ। ਉਹਨਾਂ ਦਾ ਇੱਕ ਰੀਜ਼ਨ ਇਹ ਆ, ਉਹ ਕਹਿੰਦੇ ਕਿ ਸਾਨੂੰ ਇਸ ਟਾਈਮ ਦੇ ਉੱਪਰ ਇਸ ਵੈਲਿਊਏਸ਼ਨ ਦੇ ਉੱਪਰ, ਮਤਲਬ ਜਿਸ ਪ੍ਰਾਈਸ ਦੇ ਉੱਪਰ ਲੌਰਸ ਲੈਬ ਕੰਪਨੀ ਅੱਜ ਹੈਗੀ ਆ, ਚੱਲ ਰਹੀ ਆ, ਉਹ ਉਹਨਾਂ ਨੂੰ ਮਹਿੰਗੀ ਲੱਗ ਰਹੀ ਹੈ ਇਸ ਟਾਈਮ ਦੇ ਉੱਪਰ। ਮਤਲਬ ਇਹ ਇਹ ਵੈਲਿਊਏਸ਼ਨ ਗੋਲਡਮੈਨ ਸੈਕਸ ਦੇ ਅਕੋਰਡਿੰਗ ਮਹਿੰਗੀ ਆ ਤੇ ਉਹਨਾਂ ਨੂੰ ਲੱਗਦਾ ਕਿ ਅੱਗੇ ਹਾਲੇ ਲੌਰਸ ਲੈਬ ਇੰਨਾ ਜ਼ਿਆਦਾ ਵਧੀਆ ਨਹੀਂ ਪਰਫਾਰਮ ਕਰੂਗੀ ਜਾਂ ਵਧੀਆ ਪਰਫਾਰਮ ਕਰੂਗੀ, ਬਟ ਉਹਨਾਂ ਦੇ ਸ਼ੇਅਰ ਪ੍ਰਾਈਸ ਦੇ ਵਿੱਚ ਰਿਫਲੈਕਟ ਨਹੀਂ ਹੋਊਗਾ ਕਿਉਂਕਿ ਕੰਪਨੀ ਆਲਰੇਡੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਤਾਂ ਅੱਜ ਦੀ ਇਹ ਸੀਗੀ ਜੇ ਇੱਕ ਵੱਡੀ ਨਿਊਜ਼ ਫਾਰਮਾ ਸੈਕਟਰ ਨੂੰ ਲੈ ਕੇ ਜਿਹੜੀ ਮੈਂ ਤੁਹਾਡੇ ਨਾਲ ਹੁਣੇ ਸ਼ੇਅਰ ਕੀਤੀ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਚਾਹੁੰਦਾ, ਕਾਫੀ ਕਮੈਂਟਸ ਆ ਰਹੇ ਆ ਦੋਸਤਾਂ ਦੇ ਕਿ ਇੱਕ ਤਾਂ E T F ਬਾਰੇ, ਇੱਕ S I P ਬਾਰੇ ਤੇ ਇੱਕ ਮਿਊਚੁਅਲ ਫੰਡਸ ਵਗੈਰਾ ਬਾਰੇ, ਕਿ ਇਹਨਾਂ ਬਾਰੇ ਕੋਈ ਇਨਫੋਰਮੇਸ਼ਨ ਮਤਲਬ ਚਾਹ ਰਹੇ ਆ ਲੋਕ, ਠੀਕ ਆ। ਤਾਂ ਮੈਂ ਇੱਕ ਨਾ ਮਤਲਬ ਛੇਤੀ ਹੀ within I hope two three days ਹੈ ਨਾ, ਦੋ ਤਿੰਨ ਦਿਨਾਂ ਦੇ ਵਿੱਚ ਮੇਰੀ ਕੋਸ਼ਿਸ਼ ਰਹੂਗੀ ਕਿ ਇੱਕ ਮੈਂ ਵੀਡੀਓ ਇਸ ਤਰ੍ਹਾਂ ਦਾ ਬਣਾਵਾਂ ਕਿ ਜਿਹਦੇ ਜਿਹਦੇ ਵਿੱਚ ਇਕੱਠੇ ਹੀ ਇਨਫੋਰਮੇਸ਼ਨ ਸਾਰੀ ਹੋ ਜਾਏ, ਇੱਕ ਪ੍ਰੋਪਰ ਜਾਣਕਾਰੀ ਹੋਵੇ S I P ਬਾਰੇ, E T F ਬਾਰੇ, E T F ਕੀ ਚੀਜ਼ ਹੁੰਦੇ ਆ, ਕਿਵੇਂ ਇਹਨਾਂ 'ਚ ਆਪਾਂ ਇਨਵੈਸਟ ਕਰਨਾ, ਉਹ ਸਾਰਾ ਕੁਝ ਹੋਵੇ, ਤੇ ਇੱਕ ਮਿਊਚੁਅਲ ਫੰਡਸ ਬਾਰੇ, ਠੀਕ ਹੋ ਗਿਆ, ਤੇ ਉਹਦਾ ਕੰਪੈਰੀਜ਼ਨ ਹੋ ਜਾਏ ਕਿ ਸਟਾਕ ਮਾਰਕੀਟ ਬੈਟਰ ਰਹਿੰਦੀ ਆ ਜਾਂ ਮਿਊਚੁਅਲ ਫੰਡ ਬੈਟਰ ਰਹਿੰਦੇ ਆ। ਤਾਂ ਇੱਕ ਹੋਰ ਸੀਗਾ, ਹਾਂ, ਇੱਕ ਚੀਜ਼ ਮੈਨੂੰ ਕਾਫੀ ਲੋਕ ਹੋਰ ਪੁੱਛ ਰਹੇ ਆ, ਇੱਕ ਹੈਗੇ ਨੇ ਸਬਸਕ੍ਰਾਈਬਰ ਮੇਰੇ ਦੋਸਤ ਅਜੀਤ ਨੇ ਉਹਨਾਂ ਉਹਨਾਂ ਦਾ ਨਾਮ, ਉਹ ਮੈਨੂੰ ਕਾਫੀ ਵਾਰ ਪੁੱਛ ਚੁੱਕਿਆ ਇਹ ਸਟਾਕ ਬਾਏ ਕਿਵੇਂ ਕਰਨੇ ਆ ਜਾਂ ਕਿਸ ਤਰ੍ਹਾਂ ਅਕਾਊਂਟ ਵਗੈਰਾ ਖੋਲ੍ਹਣਾ, ਠੀਕ ਹੋ ਗਿਆ ਨਾ। ਤਾਂ ਇਹ ਜਿੰਨੀ ਵੀ ਬੇਸਿਕ ਇਨਫੋਰਮੇਸ਼ਨ ਹੈਗੀ ਆ ਨਾ, ਇਹ ਮੈਂ ਕੋਸ਼ਿਸ਼ ਕਰੂੰਗਾ ਕੋਈ ਇੱਕ ਵੀਡੀਓ ਪਾਰਟਿਕੂਲਰ ਬਣਾ ਕੇ ਉਹ ਸਾਰੇ ਦੇ ਵਿੱਚ ਹੀ ਇੱਕ ਸਾਰੀ ਦੀ ਸਾਰੀ ਇੱਕ ਮਤਲਬ ਐਜ਼ ਹੋਲ ਇੱਕ ਤਰ੍ਹਾਂ ਨਾਲ ਕਿ ਉਹ ਬੇਸਿਕ ਇਨਫੋਰਮੇਸ਼ਨ ਤੁਹਾਨੂੰ ਸਾਰਿਆਂ ਨੂੰ ਮੈਂ ਇੱਕੋ ਵਾਰ ਦੇ ਵਿੱਚ ਹੀ ਕੰਪਲੀਟ ਸਾਰੀ ਦੇ ਦੇਵਾਂ, ਕਿਉਂਕਿ ਕਾਫੀ ਵਾਰ ਮੈਨੂੰ ਉਹ ਪੁੱਛਿਆ ਜਾ ਰਿਹਾ ਤੇ ਉਹ ਬਟ ਹੋਰ ਕੋਈ ਨਾ ਕੋਈ ਚੀਜ਼ ਆ ਜਾਂਦੀ ਹੈ, ਮੈਨੂੰ ਲੱਗਦਾ ਕਿ ਇਹ ਜ਼ਰੂਰੀ ਹੈ ਪਹਿਲਾਂ ਗੱਲ ਕਰਨੀ, ਤਾਂ ਉਹ ਚੀਜ਼ ਹੋ ਜਾਂਦੀ ਆ, ਉਹ ਤੁਹਾਡੀ ਵਾਲੀ ਜਿਹੜੀ ਇਨਫੋਰਮੇਸ਼ਨ ਆ, ਇਨਕੁਆਇਰੀਜ਼ ਨੇ, ਉਹ ਪਿੱਛੇ ਰਹਿ ਜਾਂਦੀਆਂ ਨੇ। ਤਾਂ ਮੈਂ ਛੇਤੀ ਹੀ ਉਹਦੇ ਬਾਰੇ ਇੱਕ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਹਦੇ ਨਾਲ ਕੋਈ ਬੈਨੀਫਿਟ ਹੋ ਰਿਹਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਫੇਰ ਕਿਸੇ ਹੋਰ ਵੀਡੀਓ 'ਚ।